ਸਾਰਿਆਂ ਨੂੰ।
ਹਾਂ।
ਤੁਸੀਂ ਕਿਵੇਂ ਆ?
ਹਾਂ।
ਹਾਂ, ਮੈਂ, ਮੇਰਾ ਭਰਾ, ਮੇਰੀ ਮੰਮਾ ਨੇ ਮੂਵੀ ਥੀਏਟਰ ਜਾਣਾ।
ਹਾਂ। ਹਾਂ।
ਨਾਲੇ ਸੋਨੂ ਨੇ, ਨਾਲੇ ਮੇਰੇ ਪਾਪਾ ਨੇ।
ਅੱਛਾ, ਲਓ ਜੀ ਫਿਰ ਅੱਜ ਫਿਰ ਚੱਲੇ ਆ, ਘਰ ਦੇ ਕੰਮ ਦੀ ਵੀਡੀਓ ਨਹੀਂ ਹੈਗੀ ਅੱਜ। ਅੱਜ ਚੱਲੇ ਆਪਾਂ ਥੀਏਟਰ 'ਚ ਮੂਵੀ ਦੇਖਣ। ਫਰਗੂਨਾ ਖੜਾ ਹੀ ਆ ਆਪਣੇ ਹਜੇ ਟਰੱਕ, ਇੱਟਾਂ ਉੱਟਾਂ ਲਿਆਂਦੀਆਂ ਦੀਆਂ ਕੱਲ, ਤੇ ਬਾਕੀ ਜਿਹੜਾ ਹੋਰ ਸਮਾਨ ਤਾਂ ਮਾੜਾ ਮੋਟਾ ਉਹ ਚੱਕਿਆ ਤਾ। ਤੇ ਅੱਜ ਸੰਡੇ ਆ, ਅੱਜ ਕੰਮ ਬੰਦ ਆ ਤੇ ਅੱਜ ਇੰਜੋਇਮੈਂਟ ਚੱਲੂਗਾ। ਚਲੋ ਫਿਰ ਪਹਿਲਾਂ ਹੁਣ ਸੋਨੂ ਨੂੰ ਪਿਕ ਕਰ ਲਈਏ। ਬਸ ਗੱਡੀ ਇੱਧਰ ਤਿਆਰ ਆ, ਗੱਡੀ ਮਾਰ ਰਹੀ ਆ ਠੰਡਾ ਠੰਡਾ ਧੂੰਆਂ, ਠੰਡੀ ਆ ਗੱਡੀ ਹਜੇ। ਤੇ ਬਾਕੀ ਚਲੋ ਫਿਰ ਤੁਰਦੇ ਆ ਜੀ। ਇੱਕ ਬੰਦਾ ਹੋਰ ਆ ਗਿਆ ਇੱਧਰ ਆਪਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਆਪਾਂ ਚੱਲੇ ਸਿਨੇਮਾ।
ਹਾਂ।
ਹੁਣ ਨਵਾਂ ਟ੍ਰੇਲਰ ਨਹੀਂ ਸ਼ੁਰੂ ਹੋਇਆ ਉਹ ਗਾਣੇ ਦਾ, ਇਹਦੇ ਵਾਸਤੇ ਆਪਾਂ ਫਿਲਮ ਦੇਖਣ ਚੱਲੇ।
ਹਾਂ। ਹਾਂ। ਕਿਹੜੀ ਫਿਲਮ ਆ ਸਾਹਿਬ?
ਧੁਰੰਧਰ।
ਧੁਰੰਧਰ, ਮੈਂ ਤਾਂ ਨਾਂ ਵੀ ਨਹੀਂ ਤਾਂ ਪਤਾ। ਕਿਹੜੀ, ਅਕਸ਼ੇ ਖੰਨਾ ਦੀ?
ਹਾਂਜੀ, ਅਕਸ਼ੇ ਕੁਮਾਰ।
ਹਾਂ ਠੀਕ ਆ। ਮੁੰਡਿਆਂ ਨੇ ਕੰਮ ਬਹੁਤ ਕਰਾਇਆ ਇਹਨਾਂ ਨੇ, ਤਾਂ ਕਰਕੇ ਕਹਿੰਦੇ ਹੁਣ ਅਸੀਂ ਫਿਲਮ ਦੇਖਣ ਜਾਣਾ ਹੁਣ, ਤਾਂ ਕਰਕੇ ਫਿਰ ਆਪਾਂ ਹੁਣ ਅੱਜ ਸੰਡੇ, ਅੱਜ ਕੰਮ ਬੰਦ ਆ। ਜੇ ਅੱਜ ਗਏ ਬਸ ਮਾੜਾ ਮੋਟਾ ਸਮਾਨ ਲੈ ਕੇ ਆਉਣਾ। ਬਸ ਟਰੱਕ ਖੜਾ ਆਪਣੇ ਅੰਦਰ ਇਹ, ਉਹ ਤੇ ਬਾਅਦ ਬਸ ਫਿਰ ਵਿਹਲੇ ਅੱਜ ਹੁਣ, ਕਿਉਂਕਿ ਫੈਕਟਰੀ ਤੇ ਛੁੱਟੀਆਂ ਹੋ ਗਈਆਂ, ਉਹਦੇ ਕਰਕੇ ਵੀ ਹੁਣ ਆਪਾਂ ਸਾਰਾ ਹਫਤਾ ਹੁਣ ਕੰਮੇ ਕਰਨਾ 10-15 ਦਿਨ ਅੱਜ ਤੇ ਬਾਅਦ, ਤੇ ਅੱਜ ਬਸ ਸੰਡੇ ਨੂੰ ਛੁੱਟੀ ਆ। ਆ ਦੇਖੋ ਇੱਥੇ ਨਾ ਇਦਾਂ ਦੀ ਇੱਟ ਆ, ਬੜੀ ਇੱਟ ਆ, ਜਿਵੇਂ ਆਪਣੀ ਸਮਝ ਲਓ ਇੱਕ ਇੱਟ ਦੀਆਂ ਦੋ ਇੱਟਾਂ ਰੱਖ ਲਓ। ਇਹ ਇਦਾਂ ਵਿੱਚ ਤੇ ਖੋਖਲੀ ਜੀ ਆ, ਤੇ ਇਹਦੇ ਲੋਕ ਇਹਦੀ ਮਜ਼ਬੂਤੀ ਹੈਗੀ ਆ, ਕਿਉਂਕਿ ਆਹ ਲੋਕਾਂ 'ਚ ਪੈ ਜਾਣਾ ਨੇ, ਲੋਕ ਜੇ ਬਣੇ ਹੋਏ ਆ। ਇੱਕ ਪਾਸੇ ਇਹਦੇ ਐਂ ਵਧਮੀ ਜੀ ਆ, ਇੱਕ ਪਾਸੇ ਇੱਧਰ ਅੰਦਰ ਨੂੰ ਆ, ਉਹ ਜਿਹੜੇ ਦੂਜੇ ਲੋਕ ਆ ਨਾ ਉਹ ਵਿੱਚ ਫਸੀ ਜਾਣੇ। ਬਾਕੀ ਕੰਮ ਆਪਣਾ ਆਹ ਇੱਧਰ ਇੰਨਾ ਫਿਨਿਸ਼ ਹੋ ਗਿਆ ਤਾਂ ਠੀਕ ਆ ਜੀ। ਤੇ ਅੰਦਰ ਆਪਣਾ ਕੰਮ ਬਸ ਹੁਣ ਆ ਰਹਿੰਦਾ ਉਹ ਵਾਲਾ ਖਾਨੇ ਦਾ, ਡਾਊਨ ਸੀਲਿੰਗ ਦਾ, ਤੇ ਬਸ ਬਾਕੀ ਡਾਊਨ ਸੀਲਿੰਗ 'ਚ ਆਪਣੀਆਂ ਜਿਹੜੀਆਂ ਛੇਕ ਵੱਜਣੀਆਂ, ਗਲੀਆਂ ਵੱਜਣੀਆਂ ਲਾਈਟਾਂ ਲਾਉਣ ਲਈ। ਬਾਕੀ ਆ ਵਿਹੜੇ ਬੂੜੇ ਵਾਲਾ ਕੰਮ ਹੁਣ ਸ਼ੁਰੂ ਕਰਾਂਗੇ ਆਪਾਂ, ਕੱਚਾ ਜਿਹਾ ਫਰਸ਼ ਪਾਵਾਂਗੇ, ਜਿਹੜੀਆਂ ਹੁਣ ਅਗਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲੈਣਾ। ਤੇ ਬਾਕੀ ਮਾੜਾ ਮੋਟਾ ਜਿਹੜਾ ਹੁਣ ਗੇੜਾ ਇੱਕ ਅੱਧਾ ਲਾ ਦਾਂਗੇ ਸਮਾਨ ਦਾ, ਤੇ ਉਹ ਤੋਂ ਬਾਅਦ ਚੱਲਦੇ ਆਂ ਜੀ। ਬਸ ਹੁਣ ਆਪਾਂ ਤਿਆਰੀਆਂ ਬਸ ਰੈਡੀ ਹੋ ਗਏ। ਤੇ ਇੱਧਰ ਰਹਿੰਦੀਆਂ ਆਹ ਟਾਈਲਾਂ ਟੂਲਾਂ ਲਾਉਣ ਨੂੰ, ਟੱਕ ਟੁੱਕ ਲਾਏ ਹੋਏ ਆ ਆਹ ਸਾਰੇ।
ਤੇ ਇੱਧਰ ਆਹ ਐਂਟਰੀ ਜੀ ਪਰ ਦੇਖ ਲਾਂਗੇ, ਕਿਉਂਕਿ ਇੱਥੇ ਥੋੜ੍ਹਾ ਜਿਹਾ ਖਰਾਬ ਜਿਹਾ ਹੋਇਆ ਹੋਇਆ, ਇੱਥੇ ਵੀ ਟਾਈਲਾਂ ਟੂਲਾਂ ਲਾ ਦਾਂਗੇ ਨਾਲ ਦੀ ਨਾਲ, ਇਹਦਾ ਵੀ ਨਿਬੜ ਜੂਗਾ। ਲੈ ਅੱਜ ਮੁੰਡਾ ਤਾਂ ਬਣਿਆ ਪਿਆ, ਅੱਜ ਚਿੱਟਾ ਕਬੂਤਰ ਚੱਕ ਲਿਆਂਦਾ, ਪਹੁੰਚ ਗਏ ਮਾਲ 'ਚ। ਬਸ ਰੌਣਕਾਂ ਪੂਰੀਆਂ, ਕਿਉਂਕਿ ਹੁਣ ਇਹਨਾਂ ਦੇ ਛੁੱਟੀਆਂ ਦਾ ਚੱਲਦਾ ਨਾ ਨਤਾਲੇ ਕ੍ਰਿਸਮਸ, ਉਹਦੇ ਕਰਕੇ ਪੂਰੀਆਂ ਰੌਣਕਾਂ ਮਾਲ 'ਚ। ਖੁਸ਼ ਆ ਅੱਜ?
ਹਾਂ।
ਆਹ ਹੁਣ ਟਿਕਟ ਟੁਕਟ ਲੈਂਦੇ ਆ ਅੰਦਰ ਜਾ ਕੇ।
ਜਾ ਕੇ ਪਿੱਛੇ ਆ ਗਿਰ ਲੱਗਿਆ ਸੀ।
ਆ ਏਕਮ ਖੜਾ। ਲੈ ਜੀ ਪਹੁੰਚ ਗਏ ਥੀਏਟਰ 'ਚ। ਹੈਂ ਲੈ ਜੀ, ਇਟਾਲੀਅਨ ਸਿਨੇਮਾ ਦੇਖਿਓ ਅੱਜ, ਅੰਦਰ ਦੇ ਦਿਖਾਉਂਦੇ ਆ ਤੁਹਾਨੂੰ। ਹਾਂ ਫਿਰ ਕਿਵੇਂ ਲੱਗੀ? ਹਾਂ ਮਿਸਤਰੀ ਤੈਨੂੰ? ਲੈ ਜੀ ਉੱਧਰ ਟੌਫੀਆਂ ਹੋ ਇੰਨੀਆਂ। ਤੈਨੂੰ ਕਿਵੇਂ ਲੱਗੀ ਫਿਲਮ?
ਵਧੀਆ ਲੱਗੀ। ਹਾਂ, ਮੈਨੂੰ ਵਧੀਆ ਲੱਗੀ।
ਮੈਂ ਤਾਂ ਠੀਕ ਠੀਕ ਜੀ ਲੱਗੀ। ਹਾਂ ਚੱਲ ਸਹੀ ਆ, ਵਧੀਆ ਹੋ ਗਿਆ ਇੰਜੋਇਮੈਂਟ। ਠੀਕ ਤੀ ਹੁਣ ਤਾਂ ਵਧੀਆ ਤੀ, ਦੇ ਸਕਦੇ ਹਾਂ ਆਪਾਂ 60% ਨੰਬਰ। ਲੈ ਜੀ ਨਿਕਲ ਗਏ ਹੁਣ।
ਮੈਂ ਤਾਂ 90।
90%? ਚੱਲ ਵਧੀਆ। ਸਿਗਰਟਾਂ ਹੀ ਆ ਪਰ ਸਾਰੀ ਫਿਲਮ 'ਚ ਪੀ ਜਾਂਦੇ ਆ ਉਹ, ਸਾਰੀ ਫਿਲਮ 'ਚ ਸਿਗਰਟਾਂ ਹੀ ਪੀ ਜਾਂਦੇ ਆ। ਲੈ ਜੀ ਹੁਣ ਚੱਲੇ ਆਪਾਂ ਸਮਾਨ ਲੈਣ। ਆਪਾਂ ਕੁਛ ਮਾੜਾ ਜਿਹਾ ਖਾਸ ਜਿਹਾ ਸਮਾਨ ਲੈ ਕੇ ਆਉਣਾ ਤਾਂ ਕੰਡਕਟਰ ਬੈਠਾ ਲਾਗ। ਤੇ ਬਸ ਹੁਣ ਸਮਾਨ ਲੈਣ ਚੱਲੇ ਆ। ਤਕਰੀਬਨ ਹਨੇਰਾ ਹੋ ਜਾਂਦਾ ਹੁਣ ਤਾਂ ਸਿਆਲਾਂ ਦੇ ਵਿੱਚ ਟਾਈਮ ਨਾਲੇ। ਆਪਾਂ ਨੂੰ 5 ਕੁ ਵੱਜਦੇ, 5 ਕੁ ਵੱਜ ਗਏ ਤੁਰਦਿਆਂ ਨੂੰ। ਬਸ ਆਪਾਂ ਹੁਣ ਅੱਧੇ ਕੁ ਘੰਟੇ 'ਚ ਮਾਰਕੀਟ ਦੇ ਵਿੱਚ ਆ, ਬਸ ਅੱਧੇ ਕੁ ਘੰਟੇ ਦਾ ਰਾਹ ਹੈ ਆਪਣਾ।
ਲੈ ਵੀ ਗਰਮੀ ਗਰਮੀ ਹੋ ਗਏ, ਦੇਖ ਲਾ ਮਹੀਨਾ ਚੱਲਦਾ ਦਸੰਬਰ ਦਾ, ਇੱਥੇ ਗਰਮੀ ਗਰਮੀ ਹੋਏ ਪਏ ਆ। ਇਹ ਕਹਿੰਦਾ ਠੰਡ ਲੱਗਦੀ ਆ, ਠੰਡ ਲੱਗਦੀ ਆ। ਜਿੰਮ ਜਾਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਂਦੀ ਹੁਣ, ਜਿੰਮ ਘਰ ਬਥੇਰੀ ਲੱਗੀ ਜਾਂਦੀ ਆ ਹੁਣ, ਹਜੇ ਜਿੰਮ ਜਾਣ ਨੂੰ ਟਾਈਮ ਹੀ ਨਹੀਂ ਹੈਗਾ। ਲੈ ਜੀ ਆਹ ਸਮਾਨ ਤਾਰਦੀ ਆ ਹੁਣ ਥੱਲੇ। ਆਹ ਵਾਲਾ ਸੀਮਿੰਟ ਚੱਕਿਆ ਆਪਾਂ ਨੇ, ਇਹ ਬਾਹਰ ਕੰਧਾਂ ਨੂੰ ਕਪੁੱਤ ਨੂੰ ਵਰਤਣਾ। ਤੇ ਬਾਕੀ ਗੈਰਜ 'ਚ ਹਜੇ ਹੈਗਾ ਥੋੜ੍ਹਾ ਬਹੁਤਾ ਸਮਾਨ, ਇਹਨੇ ਹੋਈ ਜਾਣਾ ਖਾਲੀ ਫਿਰ, ਜਦ ਸਮਝ ਲਓ ਖਾਲੀ ਹੋ ਗਿਆ ਪ੍ਰੋਪਰ, ਫਿਰ ਸੈਟਅਪ ਆ ਕੰਮ ਸਾਰਾ, ਫਿਰ ਫਿਨਿਸ਼ ਦੇ ਨੇੜੇ ਤੇੜੇ ਜਾਈ ਜਾਣਾ। ਹਜੇ ਤਾਂ ਹੈਗਾ ਹੀ ਕੰਮ ਆਪਣਾ। ਬਸ ਹੁਣ ਤਾਰ ਦਈਏ, ਫਿਰ ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।